ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਆ ਪੁੱਤ, ਸਾਰੀ ਜਰਾਬਾਂ ਲਿਬੜ ਜਾਣੀਆਂ। ਬੂਟ। ਜਾ ਮੇਰਾ ਪੁੱਤ, ਉੱਥੇ ਨਾਨੇ ਕੋਲ ਬਹਿ ਕੇ ਪਾ ਲਾ।
ਉਰੇ ਆ ਜਾ ਨੀਚੇ।
ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਹਿ ਜੀ ਅੱਜ ਮੇਰੇ ਆ ਜਾਣਾ ਜੀ ਮਾਮਾ ਜੀ ਨੇ। ਕਹਿ ਦੇ, ਕਹਿ ਮਾਮਾ ਮੇਰਾ ਦਿੱਲੀ ਪਹੁੰਚ ਗਿਆ। ਦੱਸ ਦੇ, ਦੱਸ ਦੇ, ਦੱਸ ਤਾਂ ਦੇ, ਕਹਿ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਰੱਖੇ ਜੀ ਖੁਸ਼ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਪਾਣੀ 'ਚ ਕਿੱਥੇ ਆਈ ਆ ਤੂੰ?
ਇਹਨੇ ਕਿ ਟਿਕਣਾ।
ਨਾਲੇ ਮੈਂ ਬਿਠਾ ਕੇ ਆਈ।
ਇਹ ਜਵਾਕਾਂ ਦੇ ਕੰਮ ਇਦਾਂ ਦੇ ਹੁੰਦੇ ਆ। ਇਹ ਸਾਡੇ ਜਵਾਕ ਆ ਨਾ ਜਿਹੜੇ ਬਹਿੰਦੇ ਨਹੀਂ ਹੁੰਦੇ ਟਿੱਕੇ, ਖਾਬ ਬਹੁਤ ਨਾਣੇ ਖਾਬ ਆਏ, ਹੈਨਾ? ਕਿੰਨੇ ਕੁ ਖਾਬ ਆ? ਹਾਏ, ਟੌਰ ਤਾਂ ਦਿਖਾ ਦੇ ਕਿੰਨੀ ਕੁ, ਹਜੇ ਬੂਟੇ ਨਹੀਂ ਪੈਂਦੇ।
ਬੂਟ ਇੱਕ ਪੈ ਗਿਆ।
ਹਾਂ।
ਇਹ ਟਾਈਟ ਆ ਥੋੜੇ ਜਿਹੇ ਬੂਟ। ਤਾਂ ਹੀ ਤਾਂ।
ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ।
ਬੜੇ ਪੈਰ ਆ ਗਏ।
ਮਾਰਨਿੰਗ ਟਾਈਮ ਹੈ ਜੀ, ਗੁੱਡ। ਤੇ ਰਾਤ ਦਾ ਅੱਜ ਕਿਆ ਹੋ ਗਿਆ?
ਨਹੀਂ ਮੈਂ ਅੰਦਰੇ ਬਹਿ ਜਾ।
ਪੈਂਦਾ ਨਹੀਂ ਬੂਟ? ਇਹਨੂੰ ਪਿੱਛੇ ਨੂੰ ਹਟਾ ਲੈ ਥੋੜਾ ਜਿਹਾ। ਲੈ ਜਦ ਲੈਣ ਲੱਗੇ ਤਾਂ ਨਹੀਂ ਪੂਰੇ ਪੂਰੇ ਫਸਦੇ ਚਾਹੀਦੇ।
ਕੱਦੇ ਆ ਇਹ, ਹੁਣ ਦੇ ਨਹੀਂ ਹੈਗੇ।
ਤੈਂ ਵੀ ਤਾਂ ਹੁਣ ਫਸਾ ਕੇ ਬਿਠਾਲ ਤੇ ਟਿਕ ਜੂਗੀ, ਹੁਣ ਤਾਂ ਝਿੜਕੀ ਜਾਣੀ ਘੜੀ ਘੜੀ ਇਹ ਵੀ ਐਂ ਨਹੀਂ ਕਰ, ਐਂ ਕਰ, ਐਂ ਨਹੀਂ ਕਰ, ਐਂ ਕਰ।
ਹੁਣ ਕੁੱਟ ਖਾਣੀ ਇਹਨੇ, ਬਸ ਖਾ ਲੈਣੀ ਹੈ, ਮੈਂ ਹੁਣ ਫੇਟ ਦੇਣੀ ਹੈ।
ਬੀਪੀ ਬਦਲਣ ਲੱਗ ਗਿਆ।
ਔਰ ਤੇਰਾ ਕੰਮ ਨਹੀਂ ਕਰਨ ਦੇਣਾ।
ਚੱਲ ਪੈ ਗਿਆ। ਓਏ ਟੌਰ ਤਾਂ ਦਿਖਾ ਜਾ ਓ ਕਾਕੇ। ਆ ਤੇਰੀ ਜੀਨ ਦੀ ਪੈਂਟ, ਕਹਿੰਦੀ ਮੈਂ ਨਹੀਂ ਫਰਾਕ ਫਰੂਕ ਲੈਣੀ, ਕਹਿੰਦੀ ਮੈਨੂੰ ਤਾਂ ਇਹੀ ਚਾਹੀਦਾ।
ਆ ਕਰ ਦੋ ਟਾਪਾ ਉਰੇ ਨੂੰ।
ਟਾਪਾ ਤਾਂ ਮੈਂ ਕਰ ਦਿੰਦਾ ਇੱਥੇ ਨੂੰ। ਤਾਂ ਮਸ਼ੀਨ ਕਾਹਤੇ ਨਹੀਂ ਲਾਈ ਹੈਗੀ?
ਮਸ਼ੀਨ ਕਰੰਟ ਮਾਰਦੀ ਆ।
ਸੁਰਿੰਦਰ ਦੇ ਤਾਂ ਮਾਰਦੀ ਨਹੀਂ ਕਰੰਟ।
ਵੇ ਮੈਨੂੰ ਤਾਂ ਕਰੰਟ ਮਾਰਦੀ ਆ।
ਹਾਂ।
ਮੈਂ ਤਾਂ ਹੱਥਾਂ ਨਾਲ ਧੋ। ਹੈਗੇ ਤਾਂ ਥੋੜੇ ਜਿਹੇ ਹੀ ਆ। ਉਹ ਜਿਹੜੀ ਇੱਕ ਗੱਡੀ 'ਚ ਜਿਹੜੀ ਕੱਲ ਮਸ਼ੀਨ ਲਿਆਂਦੀ ਆ ਕਾਫੀ ਵਾਲੀ, ਉਹਦੇ ਸੈੱਲ ਨਹੀਂ ਉਹ ਪੈਣੇ।
ਉਹਦੇ 'ਚ ਸੈੱਲ ਨਹੀਂ?
ਸੈੱਲ ਆਉਣਾ।
ਸਪੈਸ਼ਲ ਸੈੱਲ ਆਉਣਾ ਮਤਲਬ?
ਹੋਰ ਮੈਂ ਤਾਂ ਖੋਲ ਕੇ ਦੇਖਿਆ, ਐਡੇ ਬੜਾ ਸੈੱਲ ਪੈਣਾ ਮੋਟਾ।
ਪਤਾ ਨਹੀਂ ਕਿਹੜੇ ਸੈੱਲ ਸੁੱਲ ਕਰੀ ਜਾਂਦੀ ਹੈ।
ਤੁਸੀਂ ਹੁਣ ਮੇਰੀ ਗੱਲ ਮੰਨਣੀ ਆ।
ਹਾਂ।
ਤੁਸੀਂ ਵੀ ਨਾ ਕੱਪੜੇ ਨਾ ਧੋਣ ਦਿਓ।
ਧੋ ਲੈ ਕੱਪੜੇ, ਧੋ ਤੂੰ, ਧੋ ਕੱਪੜੇ, ਕੰਮ ਨਾ ਛੱਡ ਕੇ ਜਾ। ਅੱਜ ਉੱਪਰ, ਅੱਜ ਮੇਰੇ ਸਾਲਾ ਸਾਹਿਬ ਨੇ ਆ ਜਾਣਾ ਜੀ, ਤੇ ਉੱਪਰ ਬੱਦਲਬਾਈ ਹੋ ਗਈ। ਸ਼ਾਇਦ ਜੇ ਮੀਂਹ ਪੈ ਜਾਣਾ। ਉੱਪਰ ਕਬੂਤਰ ਵੀ ਉੱਡ ਰਹੇ ਅੱਜ। ਉਹ ਸਾਹਮਣੇ ਵੀਰ ਨੇ ਅੱਜ ਕਬੂਤਰ ਛੱਡੇ ਪਏ ਉਹਨੇ।
ਉਹਨੇ ਅੱਜ ਆਪਣੇ ਘਰੇ।
ਉਹ ਬੈਠੇ ਸਾਹਮਣੇ ਛਤਰੀ ਪਰ ਕਬੂਤਰ।
7 ਸਾਲ ਬਾਅਦ ਆਉਣਾ ਘਰੇ।
ਤੁਸੀਂ ਲੇਟ ਹੋ ਜਾਣਾ।
ਅਸੀਂ ਨਹੀਂ ਲੇਟ ਹੁੰਦੇ ਡੈਡੀ, ਟੈਨਸ਼ਨ ਨਾ ਲੈ।
ਡੈਡੀ ਨੂੰ ਵੀ ਆਇਆ ਹੋਇਆ, ਮੈਂ ਵੀ ਕਹਾ ਆ ਜਾਵੇ ਮੇਰਾ ਪੁੱਤ ਘਰੇ।
ਨਹੀਂ, ਪੱਕਾ ਲੇਟ ਹੋਵੋਗੇ। ਕਿਉਂ
ਕੋਈ ਨਹੀਂ, ਪੱਕਾ ਲੇਟ ਨਹੀਂ ਹੁੰਦੇ ਅਸੀਂ, ਕੱਚਾ ਲੇਟ ਜ਼ਰੂਰ ਹੋ ਜਾਊਗਾ।
ਡੈਡੀ, ਪਹਿਲਾਂ ਮੈਂ ਕੱਪੜੇ ਧੋਣ ਲੱਗੀ।
ਮੈਂ ਵਿੱਕੀ ਦਿੱਲੀੋਂ ਆਇਆ ਤਾਂ ਮੈਨੂੰ ਤਾਂ ਪਤਾ।
ਹਾਂ ਡੈਡੀ, ਮੈਂ ਪਤਾ ਨਹੀਂ ਕਿੰਨੀ ਵਾਰ ਦਿੱਲੀ ਜਾਇਆ, ਕਿੰਨੀ ਵਾਰ ਨਹੀਂ। ਬੱਸ ਨੇ ਹੁਣ ਤੁਸੀਂ ਕਹੀ ਤਾਂ ਜਾਂਦੇ ਆ, ਮੈਂ ਮੰਨਦਾ ਵੀ ਬੱਸ ਨੇ ਸਫ਼ਰ ਕੱਟਣਾ, ਉਹਨੇ ਰਸਤੇ 'ਚ ਰੁਕਣਾ ਵੀ ਆ। ਤੜਕੇ 4 ਵਜੇ ਦੀ ਤੁਰੀ ਵੀ, ਉਹਨਾਂ ਨੇ ਚਾਹ ਕਿਤੇ ਪਾਣੀ ਤੁਹਾਡੇ ਕਹੇ ਤੇ ਨਹੀਂ ਰੁਕਦੀ।
ਰੁਕਦੀ ਨਹੀਂ ਹੈਗੀ।
ਹੁਣ ਮੈਂ ਦੱਸੋ ਕਿਆ ਕਰਾਂ?
ਬੱਸ ਪਹਿਲਾਂ ਦਿੱਲੀ ਨਿਕਲਦੀ ਸਾਰੇ ਇੱਕ ਜਗ੍ਹਾ ਚਾਹ ਪੀ ਲੈਣੀ ਹੈ, ਮੁੜ ਕੇ ਕਿਤੇ ਨਹੀਂ ਰੁਕਣਾ, ਚੰਡੀਗੜ੍ਹ ਜਾ ਕੇ ਰੁਕਣਾ।
ਤੇ ਡੈਡੀ ਨੂੰ ਪਤਾ ਹੋਊਗਾ।
ਚੱਲ ਆ ਬਸ ਤਿਆਰ ਹੋ, ਚਲੋ।
ਉਹ ਪਹਿਲਾਂ ਮਸ਼ੀਨ ਤਾਂ ਦੇਖ ਲਓ ਤੁਸੀਂ।
ਮਸ਼ੀਨ ਵੀ ਦੇਖਦੇ ਆ, ਤੂੰ ਆਹ ਕੰਮ ਨਿਬੇੜ ਲੈ ਆਪਣਾ, ਉਹਦੇ ਬਾਅਦ ਮਸ਼ੀਨ ਬਾਅਦ ਝੱਟ ਲਾ ਦਿੰਦੇ ਆ।
ਤੂੰ ਮੈਂ ਕਿਤੇ ਖਰਾਬ ਨਹੀਂ ਹੁੰਦੇ।
ਡੈਡੀ ਨੂੰ ਤਾਂ ਪੁੱਛੋ ਵੀ ਕੀ ਫੀਲਿੰਗ ਆ, ਮੇਰੇ ਪੁੱਤ ਨੇ ਆਉਣਾ ਅੱਜ।
ਡੈਡੀ ਦੀ ਫੀਲਿੰਗ ਗੁੱਡ ਆ, ਡੈਡੀ ਤਾਂ ਖੁਸ਼ ਆ।
ਨਰਿੰਦਰ ਨੂੰ ਪੁੱਛੋ।
ਰਾਤ ਦੇ ਹੀ ਫੋਨ ਕਰ ਕਰਕੇ ਪੁੱਛੀ ਡੈਡੀ ਤਾਂ ਰਾਤ ਦੇ ਹੀ ਪੁੱਛੀ ਜਾਂਦਾ ਵੀ ਫੋਨ ਆਇਆ ਉਹਦਾ ਕਿ ਨਹੀਂ, ਕਿੱਥੇ ਪਹੁੰਚ ਗਿਆ। ਮਿਲੋ ਜੀ ਇੱਧਰ ਜੀਤ ਸਿੰਘ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀਤ ਸਿੰਘ।
ਹੋਰ ਸੁਣਾਓ ਜੀ?
ਤੁਸੀਂ ਸੁਣਾਓ, ਤੁਹਾਡਾ ਪੁੱਤ ਆ ਰਿਹਾ ਅੱਜ, ਵੀ ਕਿੱਦਾਂ ਦੀ ਫੀਲਿੰਗ ਆ ਤੁਹਾਡੇ, ਹਾਵ ਭਾਵ ਕਿਵੇਂ ਦੇ ਆ?
ਬਸ ਠੀਕ ਠਾਕ ਹੈ ਜੀ।
ਹਾਂ
8-7 ਸਾਲ ਬਾਅਦ ਆਉਣਾ ਹੈ।
ਹਾਂ
ਇਹ ਜਿੱਦਾਂ ਕਿੰਨੇ ਰੋਗ ਲੱਗ ਲਏ।
ਹਾਂ, ਕਿੰਨੇ ਰੋਗਾਂ ਦਾ ਉਹਨੇ ਤੇਰਾ ਇਲਾਜ ਕਰਵਾਤਾ ਡੈਡੀ ਯਾਰ।
ਹਾਂ, ਕਿੰਨਾ ਬਹੁਤ ਲੱਗ ਗਿਆ। ਧੰਨ ਹੈ ਤੁਸੀਂ ਕਿਹੜੇ ਜਿਹੜੇ ਟੱਪਾ
ਹਾਂ, ਧੰਨ ਹੈ ਤੁਸੀਂ ਕਿ ਉਹ ਧੰਨ ਹੈ
ਪਹੁੰਚਾ ਤਾ ਮੈਨੂੰ ਪਰਮਾਤਮਾ ਨੇ। ਤੁਹਾਡੀ ਕਿਰਪਾ ਹੋਈ ਹੈ।
ਉਹ ਮੇਰੀ ਕਾਹਦੀ ਕਿਰਪਾ ਯਾਰ।
ਜੇ ਤੁਸੀਂ ਲਗੇ ਤਾਂ ਆਰਾਮ ਆਇਆ ਮੈਨੂੰ, ਨਹੀਂ ਕਿੱਥੇ ਆਉਣਾ ਤਾ।
ਨਾ ਨਾ, ਇਹ ਅੱਜ ਦਾ ਦਿਨ ਇੱਦਾਂ ਦੀਆਂ ਗੱਲਾਂ ਕਰਨੀਆਂ ਮੁਨਾਸਬ ਨਹੀਂ ਹੈਗੀਆਂ।
ਚਲੋ ਪਰਮਾਤਮਾ ਫਿਰ।
ਕਿਤੇ ਉਹਦੇ ਸਾਹਮਣੇ ਨਾ ਹੁਣ ਐਂ ਕਹੀ ਜਾਈ ਵੀ ਵਿੱਕੀ ਨੇ ਮੈਨੂੰ ਬਚਾ ਲਿਆ, ਵਿੱਕੀ ਨੇ ਬਚਾ ਲਿਆ, ਉਹ ਵਿਚਾਰਾ ਸੋਚੀ ਜਾਵੇ ਵੀ ਐਂ ਵੀ ਪੈਸਾ ਤਾਂ ਮੈਂ ਭੇਜਦਾ ਤਾਂ ਇਹ 'ਚ ਇਹ ਸਾਰਾ ਕੁਛ ਸ਼ਰਾਹ ਵਿੱਕੀ ਨੂੰ ਦੇਈ ਜਾਂਦਾ ਵੀ ਵਿੱਕੀ ਨੇ ਬਚਾ ਲਿਆ।
ਨਾ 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 ਨਾ, ਉਹ ਤਾਂ ਗੱਲ ਨਹੀਂ ਨਹੀਂ, ਉਹਦਾ ਨਹੀਂ ਫਰਕ ਭਾਈ।
ਕਰੇ ਉਹਨੇ ਹੀ ਕਰਿਆ ਵਾ ਸਾਰਾ ਕੁਛ। ਜੇ ਉਹ ਪੈਸੇ ਭੇਜਦਾ ਤਾਂ ਵਿੱਕੀ ਵੀ ਤਾਂ ਹੀ ਆਉਂਦਾ ਤਾ ਉਰੇ ਨੂੰ।
ਹਾਂ ਚਲੋ,
ਹਾਂ
ਪਰਮਾਤਮਾ ਜੋ ਕਰਦਾ ਉਹੀ ਕਰਦਾ।
ਹਾਂ,
ਮੈਨੂੰ ਤਾਂ ਬਸ ਇੱਕੋ ਦੁੱਖ ਆ ਵੀ ਮੰਮੀ ਨੂੰ ਦੇਖ ਕੇ ਲੱਗੂਗਾ।
ਕਿਆ ਕਹਿੰਦੀ?
ਮੈਂ ਮੰਮੀ ਨੂੰ ਆਏ ਨੂੰ ਲੱਗੂਗਾ ਉਹ।
ਲੈ ਪਤਾ ਤਾਂ ਹੈਗਾ
ਉਹ ਚੱਲ ਕੋਈ ਨਹੀਂ,
ਪਤਾ ਤਾਂ ਹੈ, ਪਰ ਜਿਹੜੀ ਮਾਂ ਦੀ ਮਮਤਾ।
ਮਾਂ ਦੀ ਮਮਤਾ, ਚੱਲ ਹੁਣ ਕੋਈ ਨਹੀਂ, ਵਾਹਿਗੁਰੂ ਸੁੱਖੇ ਰੱਖੇ, ਹੌਸਲਾ ਜਿਹਾ ਰੱਖੇ, ਹੌਸਲਾ ਜਿਹਾ ਰੱਖੇ ਵਾਹਿਗੁਰੂ।
ਆ ਗੱਲਾਂ ਕਰ
ਓਏ ਹੋਏ, ਇੱਧਰ ਦਾ ਕੋਈ ਸਪੈਸ਼ਲ ਡਿਸ਼ ਬਣਾਤੀ ਸੁਰਿੰਦਰ ਨੇ ਅੱਜ।
ਠੀਕ ਆ ਕਹਿੰਦੀ
ਹੈਂ?
ਭਾਜੀ, ਇਹ ਤਾਂ ਰੋਟੀ ਦੀ ਮੈਂ ਚਲ ਗਾਇਆਂ ਨੂੰ ਪਾ ਦੂੰਗੀ, ਕੱਲ ਨੂੰ ਆਟਾ ਖਰਾਬ।
ਓਹੋ, ਮੈਂ ਤਾਂ ਖੁਸ਼ ਹੋ ਗਿਆ ਤਾਂ ਮਹਾ ਕਿਤੇ ਉਹੀ ਬਣਾਤਾ, ਕਿਉਂਕਿ ਕਹਿੰਦੇ ਹੁੰਦੇ ਇਹਨੂੰ ਸੰਦੀਪ ਬਣਾਉਂਦੀ ਹੁੰਦੀ ਇੱਕ ਪਰੌਂਠਾ ਜਿਹਾ।
ਜੈ ਕਹਿੰਦੀ ਅਰਦਾਸ ਕਰਦੇ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
8
ਕਿੱਦਾਂ, ਕਿਆ ਕਹਿੰਦਾ ਘਰ ਵਾਲਾ ਤੇਰਾ?
ਵਧੀਆ ਜੀ ਵਧੀਆ।
ਘਰ ਵਾਲਾ ਕਿਆ ਕਹਿੰਦਾ ਤੇਰਾ, ਕਿੱਥੇ ਕਾ ਗਿਆ?
ਮੈਨੂੰ ਤਾਂ ਦਿੱਲੀਓਂ ਦੱਸਦਾ ਤਾ ਬਈ, ਹੁਣ ਤੁਸੀਂ ਕਹਿੰਦੇ ਵੀ 2 ਘੰਟੇ ਤੱਕ ਪਹੁੰਚ ਜਾਣਾ।
ਹਾਂ ਬਸ ਹਾਂ, ਉਦੋਂ ਉਹਨੇ ਲਾਈਵ ਲੋਕੇਸ਼ਨ ਭੇਜੀ ਆਪਣੀ, ਉਹਦੇ 'ਚ ਪਤਾ ਲੱਗਿਆ ਵੀ ਕਿੱਥੇ ਗਾ। ਲਵਾ ਕੇ ਚੋਰ ਇੱਧਰ ਚੱਕ ਲਾ ਹੁਣ।
ਆ ਕਰੇ।
ਇਹ ਦਹੀਂ ਖਾਣਾ ਹੈ ਨਾ?
ਇਹਨੇ ਦਹੀਂ ਖਾਣਾ।
ਹਾਂਜੀ, ਦੰਨੀ ਆ, ਪਾ ਕੇ ਦੰਨੀ ਆ।
ਜਵਾਬ ਤੂੰ ਦੂਆ ਨਾ ਖਾਈ ਪੁੱਤ, ਮਾਮੀ ਨੇ ਰਾਤ ਜਮਾਤ ਦਾ ਦਹੀਂ।
ਮੈਂ ਲਾਤਾ ਦਾ ਖੱਟਾ ਆ ਲਾਤਾ।
ਹਾਂ, ਆਹ ਦੇਖ।
ਮੈਂ ਲਾ ਕੇ ਪਈ ਤੀ ਰਾਤ ਇੱਧਰ ਤੇ ਆ ਕੇ।
ਉਹ ਕੀ ਆ?
ਦੁੱਧ ਹੈਗਾ।
ਹਾਂ ਪੁੱਤ,
ਉਹ ਕੀ ਹੈ ਫਿਰ?
ਉਹ ਵੀ ਪੁੱਤ ਦਹੀਂ ਆ, ਉਹ ਮਤਲਬ ਉਹ ਕੁਝ ਮਸਾਲੇ ਪਾ ਕੇ ਤਿਆਰ ਕਰਿਆ ਵਾ, ਆਹ ਨੈਚੁਰਲ ਹੋ ਗਿਆ ਜਿਹੜਾ ਆਹ।
ਇਹ ਘਰ ਦਾ ਦਹੀਂ ਹੈ ਭਾਜੀ, ਉਹ ਹੋਰ ਤਰ੍ਹਾਂ ਦਾ ਹੁੰਦਾ।
ਉਹ ਮਸਾਲੇ 'ਚ ਪਾ ਕੇ ਸਵਾਦ ਵਗੈਰਾ ਹੁੰਦਾ ਉਹਦੇ 'ਚ, ਮਤਲਬ ਉਹਦੇ 'ਚ ਕੋਈ ਉਹ ਨਹੀਂ ਹੁੰਦਾ ਹੈਗਾ।
ਲੈ ਪੁੱਤ, ਖਾ ਲੈ। ਉਹ ਥੱਲੇ ਕੁਰਸੀ ਪਰ ਬਹਿ ਕੇ ਖਾ ਲੈ। ਹੋਰ ਭਾਜੀ?
ਮੂੰਹ ਲਾ ਕੇ ਪੀਉਂਗੀ ਪਾਪਾ।
ਭਾਜੀ ਤਾਂ ਅੱਜ ਸਾਲੇ ਨੂੰ ਲੈਣ ਚੱਲਿਆ, ਦੇਖਦੇ ਕਿਆ ਬਣਦਾ। ਹਾਂ, ਮੂੰਹ ਲਾ ਕੇ ਪੀ ਲੂੰਗਾ ਮੇਰਾ ਪੁੱਤ, ਸ਼ਾਬਾਸ਼।
ਕਿਆ ਕਹਿੰਦੀ, ਮੂੰਹ ਲਾ ਕੇ ਪੀ ਲੈਣਾ।
ਹਾਂ, ਤਾਂ ਚੱਲਦੀ ਨਹੀਂ।
ਹਾਂ, ਕੱਪੜੇ ਨਾਲ ਲਵੇੜੀ ਮੰਮੀ ਤਾਂ ਤੇਰੀ ਤਾਂ ਪਹਿਲੇ ਹੀ ਬੀਪੀ ਵਧਿਆ ਪਿਆ।
ਦੇ ਦੇ ਫਿਰ ਉਤਰ ਜਾਣਾ।
ਆ ਲੈ ਫੜ ਬਸ। ਚਲ ਨਾ, ਮੈਂ ਪ੍ਰਸ਼ਾਦੇ ਨਾਲ ਛਕੂੰਗਾ ਹੁਣ ਦਹੀਂ, ਮੈਨੂੰ ਪ੍ਰਸ਼ਾਦੇ ਨਾਲ ਦੇ ਦੇ।
ਤੁਸੀਂ ਪੀ ਲਓ ਰੋਟੀ ਤੁਸੀਂ।
ਉਹ ਮਸ਼ੀਨ ਜੀ ਚੱਲਦੀ ਨਹੀਂ ਕਰਦਾ
ਖਾਣੀ ਨਹੀਂ? ਰੋਟੀ ਬਣਾਤੀ ਮੈਂ।
ਬਸ ਛਕਦੇ ਆ, ਮੈਂ ਕਰ ਲਵਾਂ ਥੋੜਾ ਜਿਹਾ। ਲਿਆ ਤੂੰ ਮਸ਼ੀਨ ਤਾਂ ਦਿਖਾ ਦੇ ਕਿਆ ਹੋਇਆ ਵਾ ਉਹਨੂੰ ਹੁਣ। ਕੱਢ ਦੇ ਕੱਪੜੇ, ਫੇਰ ਮਿਲਦੇ ਜੀ ਤੁਹਾਨੂੰ ਥੋੜਾ ਜਿਹਾ ਟਾਈਮ ਹਟ ਕੇ।
ਆ ਦੇਖ ਲਓ।
ਕਿਆ ਚੱਕਰ ਕਿਆ ਵੀ ਹੁਣ, ਕਿਆ ਚੱਕਰ ਹੋਇਆ ਵਾ ਹੁਣ?
ਦੇਖੋ, ਜਿਹੜੀ ਆਹ ਮਸ਼ੀਨ ਹੈ।
ਹੂੰ।
ਆ ਲੈ, ਕਿੱਡਾ ਸੈੱਲ ਆ।
ਕਿੱਡਾ ਸੈੱਲ ਆ ਜਿਹੜੇ ਤੂੰ ਲੈ ਕੇ ਆਏ ਉਹੀ ਪੈਣਾ ਇਹਦੇ ਚ।
ਤੁਸੀਂ ਕਹੀ ਜਾਂਦੇ ਆ।
ਮੈਂ ਲਿਆ ਪਾ ਕੇ ਦਿਖਾਵਾਂ।
ਤੂੰ ਜਗ੍ਹਾ ਨਾ ਦੇਖ, ਚੱਲ ਕੰਮ ਆਉਣੇ ਜਿਹੜੇ ਪਾ ਲਾ।
ਨਾ ਦੇ। ਡੈਡੀ ਕੰਮ ਆਉਣੇ ਜਿਹੜੇ ਉਹ ਪਾ। ਡੈਡੀ ਤੂੰ ਪਾ ਲਾ ਫਸਟ, ਡੈਡੀ ਤੇ ਵੀ ਨਹੀਂ ਪੈਣੇ ਸੈੱਲ।
ਮੰਮੀ।
ਮੈਂ
ਤੁਸੀਂ ਉਹ ਪਾ ਕੇ ਦੇਖ ਲਓ।
ਮੈਂ ਪਾ ਨਾ ਲਿਆ।
ਲੈ ਫੜਾ, ਲੈ ਦੁੱਧ ਲਿਆ।
ਲੈ ਮੈਨੂੰ ਫੜਾਓ ਆਹ।
ਡੈਡੀ ਦਾ ਮੈਨੂੰ ਆਪ ਕਹਿੰਦਾ ਤਾ, ਕਹਿੰਦਾ ਕੌਫੀ, ਕਹਿੰਦਾ ਮੈਂ ਵਿਆਹਾਂ 'ਚ ਪੀਤੀ, ਅੱਜ ਤੱਕ ਘਰ ਪੀਤੀ ਨਹੀਂ, ਅੱਜ ਕੌਫੀ ਬਣਾ ਕੇ ਪਿਲਾਉਣੀ ਡੈਡੀ ਨੂੰ।
ਵਾਹ।
ਹਟ।
ਹੈ ਤਾਂ ਕੋਈ ਨਹੀਂ ਹੁੰਦਾ।
ਆਲੇ।
ਹਟੀ ਰੀਤ, ਰੀਤ ਸਾਈਡ ਹੋ ਪੁੱਤ।
ਉਹ ਕੱਪ ਬਦਲ ਦੇ ਦੂਆ ਟੁੱਟਣ ਦੇ ਦਾ।
ਵਾਹਿਗੁਰੂ।
ਪਾਪਾ, ਮੈਂ ਵੀ ਰੱਖਣਾ ਹੈ।
ਕਿਆ ਦੇਖਣਾ?
ਉਹ ਟੁੱਟਣੇ ਵਾਲਾ ਤੋੜਾ।
ਉਹ ਚਲਾ ਕੇ ਦੇਖਾਂਗੇ। ਸਾਈਡ ਹੋ ਜਾ ਪਹਿਲਾਂ, ਇੱਧਰ ਆ, ਉਰੇ ਆ ਜਾ, ਇੱਥੇ ਬਹਿ ਜਾ। ਇਹ ਐ ਇਹ ਪਲੱਸ ਇੱਧਰ
ਸੈੱਲ ਤਾਂ ਬੜੇ ਆ ਇਹ, ਅੱਡੋਂ ਬੜੇ ਕਿਹੜੇ ਆਉਂਦੇ ਆ?
ਰੱਖਣਾ ਪੈਣਾ ਡੈਡੀ, ਇਹ ਆਹ ਪਾਸਾ ਇੱਧਰ ਜਾਣਾ ਨਾ। ਇਹ ਚੱਲ ਪਤਾ ਨਹੀਂ ਆ ਤੇਰੇ ਸਾਹਮਣੇ ਦੇਖੀ ਚੱਲਦੀ, ਬੜਾ ਸੈੱਲ ਛੋਟਾ ਸੈੱਲ ਕੁਛ ਨਹੀਂ ਹੁੰਦਾ।
ਤੁਸੀਂ ਕਹੀ ਜਾਂਦੇ ਆ।
ਇਹ ਪੈ ਗਿਆ ਉਧਰ ਨੂੰ, ਆਹ ਪੈ ਗਿਆ ਇੱਧਰ ਨੂੰ। ਆਹ ਲੀਰ ਜੀ ਹੁੰਦੀ ਇਹਨਾਂ ਨੂੰ ਖਿੱਚ ਕੇ ਕੱਢਣ ਵਾਸਤੇ ਵੀ ਜੇ ਵਿੱਚ ਦੇ ਸੈੱਲ ਕੱਢਣੇ ਆ ਜਦੋਂ ਜਦ ਡੈੱਡ ਹੋ ਗਏ।
ਹਾਂ, ਆ ਠੀਕ ਹੈ।
ਹੁਣ ਇਹਦੀ ਕੋਈ ਗਾਰੰਟੀ ਵਾਰੰਟੀ ਦਿੱਤੀ ਤੀ ਉਹਨਾਂ ਨੇ ਜਿੱਤੇ ਲੈ ਕੇ?
ਇਹਨਾਂ ਦੀ ਕਾਫੀ ਵਾਲੀ ਮਸ਼ੀਨ ਦੀ ਕੋਈ ਗਾਰੰਟੀ ਨਹੀਂ।
ਪਾਪਾ ਨੂੰ ਚਲਾ ਕੇ ਦਿਓ।
ਹਾਂ।
ਚੱਲ ਬੜੀ ਹੈਗੀ।
ਇਹ ਤਾਂ ਚੱਲ ਪਈ।
ਮੈਂ ਵੀ ਲਾ ਕੇ ਲੈਣੀ।
ਚੱਲਣੀ ਉਹ ਵਾਲਾ ਆ ਦੇਖ ਲੈ।
ਤੂੰ ਕਹਿੰਦੀ ਸੈੱਲ ਪੈਣੇ ਆ ਬਣੀ ਆਦਾ ਤਾਂ।
ਉਹ ਨਹੀਂ ਲਜਾਤਾ ਉਹਨੇ, ਦੁਕਾਨਦਾਰ ਨੇ ਲਜਾਤਾ ਇਹਨਾਂ ਨੂੰ।
ਹਾਂ ਹਾਂ।
ਹੁਣ ਐ ਕਰ ਸਰਿੰਦਰ, ਦੁੱਧ ਇੱਕ ਗਲਾਸ ਦੁੱਧ ਨੂੰ ਉਬਾਲੀ ਦੇ ਦੇ। ਲੈ ਬਣਾਈਏ ਕੌਫੀ, ਪਹਿਲਾਂ ਕੌਫੀ ਬਣਾ ਕੇ ਪੀਂਦੇ ਆ ਤੇ ਬਾਕੀ ਕੰਮ।
ਆ ਕੇ ਪੀ ਲਿਓ, ਲੇਟ ਹੋ ਜਾ ਮੈਂ ਕਿਹਾ ਸੁਣੀ।
ਮੈਂ ਤਾਂ ਪੀ ਕੇ ਜਾਣਾ, ਦੇਖੀ ਜਾਊਂਗੀ ਕਿੱਥੇ ਲੇਟ ਹੁੰਦੇ। ਦੇਖੀ ਪੁੱਤ, ਤੂੰ ਐ ਹੁਣ ਖੇਲਣ ਵਾਲੀ ਚੀਜ਼ ਹੈ ਥੋੜੋ ਹੈ।
ਲਿਆ ਮੈਨੂੰ ਫੜਾਓ, ਮੈਂ ਬਣਾਉਣੀ ਕੌਫੀ, ਤੁਸੀਂ ਪੱਗ ਬੰਨ ਲਓ।
ਤੁਸੀਂ ਸਫ਼ਰ ਵੀ ਕਰਨਾ, ਪੱਗ ਬੰਨ੍ਹਣੀ ਆਈ ਕਾ ਪਰਨਾ
ਹਾਂ,
ਪਲੀਜ਼ ਕਰ ਦੋ।
ਇਹ ਵੀ ਠੀਕ।
ਡੈਡੀ ਨੂੰ ਚਾਅ ਚੜਿਆ ਵਾ, ਡੈਡੀ ਐ ਕਹਿੰਦਾ ਵੀ ਇੱਕੜੀ ਚੱਲ ਜਾਵੇ ਵੀ ਕੀ ਹੋਣਾ,
ਉਹ ਆ ਲੈ, ਨਾ ਨਾ
ਮੈਨੂੰ
ਮੇਰਾ ਪੁੱਤ ਨਾ ਲੇਟ ਹੋ ਜਾਵੇ।
ਬੰਨ ਪੁੱਤ।
ਨਹੀਂ।
ਹੋ ਜਾਂਦਾ, ਹੋ ਜਾਂਦਾ। ਤੁਸੀਂ ਉਹਦੇ
ਲੈ ਕੇ ਆਊਗਾ, ਟੈਨਸ਼ਨ ਨਾ ਲੈ, ਲੈ ਕੇ ਆਊਗਾ, ਔਰ ਲੈ ਕੇ ਆਊਗਾ ਤੇਰੇ ਕੋਲ,
ਮੰਮੀ ਨਹੀਂ, ਨਹੀਂ।
ਉਹਦੇ ਜਿਹੜੀ ਦਿਲ ਦੀ ਆ ਨਾ ਫੀਲਿੰਗ ਆ, ਬਸ ਉਹਦੇ ਮੂੰਹ ਤੇ ਨਿਕਲਦੀਆਂ ਨੇ ਸ਼ਬਦ।
ਘਬਰਾ ਨਾ। ਹਾਂ,
ਆ ਬਦਲਣਾ ਹੈ।
ਨਹੀਂ ਨਹੀਂ, ਦੋਨੇ ਮੰਗਾਏ ਉਹਨੇ।
ਕਾਹਤੇ ਪਾਤੇ ਕਾਹਤੇ ਮੰਗਾਏ ਵੇ ਉਹਨੇ ਤਾਂ ਫਿਰ ਕਿਆ ਹੋ ਗਿਆ ਯਾਰ?
ਉਹ ਪੱਥਰ ਦਾ ਇਹ, ਮੈਂ ਕਿਹਾ ਇਹ ਆ ਠੀਕ ਹੈ,
ਨਾ ਆ ਵੀ ਠੀਕ ਹੈ, ਕੋਈ ਚੱਕਰ ਨਹੀਂ ਹੈਗਾ।
ਇਹ ਫੁੱਟ ਸਕਦਾ ਆ।
ਤਾਂ ਹੁਣ ਮੈਨੂੰ ਦੱਸ ਵੀ ਇਹਦੇ ਚ ਕੌਫੀ ਪੀਣੀ ਕਿ ਇਹਦੇ ਚ ਪੀਣੀ ਹੈ? ਛੇਤੀ ਦੱਸ, ਇਹਦੇ ਚ ਪੀਣੀ ਆ?
ਆਹ ਤਾਂ ਮੂੰਹ ਲੱਗਿਆ ਇਹਨੂੰ।
ਕੋਈ ਨਹੀਂ, ਗੱਲ ਨਾ ਘੁਮਾ ਤੂੰ ਮੈਨੂੰ, ਜਿਹੜੀ ਗੱਲ ਦੱਸ ਵੀ ਤਾਂ ਕੌਫੀ ਇਹਦੇ ਚ ਪੀਣੀ ਕਿ ਇਹਦੇ ਚ ਪੀਣੀ ਹੈ?
ਨਾ ਮੈਂ ਤਾਂ ਗਲਾਸ 'ਚ ਪੀ ਲੂੰ,
ਅੱਛਾ,
ਨਾਲੇ ਮੈਂ ਹੁਣ ਕਿਹੜਾ ਪੀਣੀ ਹੈ, ਪੀਏ ਬਹੁਤ ਦੇਖਾਂਗੇ।
ਕਾਹਤੇ ਤੀਏ ਪੈਰ ਪੀਊਗਾ ਭਾਈ, ਹੁਣ ਨਹੀਂ ਪੀਣੀ ਹੈਗੀ। ਤੀਏ ਪੈਰ ਨੂੰ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਣੀ ਹੈ, ਦੁੱਧ ਹੋਣਾ ਕਿ ਨਹੀਂ।
ਚੱਲ ਫੇਰ
ਚਲ ਆਪਾਂ ਹੁਣ ਪੀਨੇ ਬਣਾ ਕੇ।
ਮੈਂ ਆਪਣੇ ਹੱਥ ਵਿੱਚ ਵੀ ਲਾ ਕੇ ਦੇ।
ਨਹੀਂ ਪੁੱਤ, ਐ ਨਹੀਂ ਕਰੀਦਾ ਹੁੰਦਾ, ਇਹ ਖਰਾਬ ਹੋ ਜਾਂਦੀ ਹੁੰਦੀ ਹੈ। ਕਿੱਥੇ ਇਹਦਾ ਡੱਬਾ ਕਿੱਥੇ ਰੱਖਤਾ?
ਲਿਆ ਤੁਸੀਂ ਫੜੋ ਕੈਮਰਾ, ਮੈਂ ਦੁੱਧ ਧਰਾਂ।
ਆ ਹੈ
ਮੈਂ ਕਹਿੰਦਾ
ਹਾਂ, ਮੈਂ ਫੜਦਾ ਕੈਮਰਾ। ਮੈਂ ਚਲੋ ਮਿਲਦੇ ਜੀ ਤੁਹਾਨੂੰ ਥੋੜ੍ਹੇ ਜਿਹੇ ਟਾਈਮ ਤੱਕ।
ਪਹਿਲਾਂ ਮੈਂ
ਕਿਸੇ ਦੇ ਮਾਮੇ ਨੇ ਆਉਣਾ, ਕਿਸੇ ਦੇ ਮਾਮੇ ਨੇ ਆਉਣਾ। ਕਿਹਦੇ ਮਾਮੇ ਨੇ ਆਉਣਾ?
ਮੇਰੇ ਮਾਮੇ ਨੇ।
ਤੇਰੇ ਮਾਮੇ ਕੌਣਾ ਕਿੱਕਣਾ?
ਮੇਰੇ ਮਾਮੇ ਨੇ।
ਕਿਆ ਕਹਿੰਦੀ ਸੀ ਕੱਲ? ਮੇਰਾ ਮਾਮਾ ਸ਼ੇਰ ਆ ਕਿੱਕਣਾ।
ਮੇਰਾ ਮਾਮਾ ਠੀਕ ਹੈ।
ਲੈ
ਮੰਮੀ ਚਲਾ ਕੇ ਦੇ।
ਹੁਣ ਕਿਆ ਕਰਦੀ ਤੂੰ?
ਮੈਂ ਨਾ ਕੌਫੀ ਬਣਾਉਣ ਲੱਗੀ।
ਹਾਂ ਹਾਂ, ਇਹਦੀ ਬਾਲ ਕਿੱਦਾਂ ਹੋ ਗਿਆ?
ਰੀਤ ਸੋਹਣੀ ਏ, ਹਟ ਪਰੇ,
ਸਾਰੀਆਂ ਖਿਲਾ ਦੀ।
ਆ ਗਈ ਦੁੱਧ ਨੂੰ ਬਾਲੀ, ਇਹਦੇ ਚ ਚੀਨੀ ਘੋਲ ਲਾ ਇੱਕ ਵਾਰ।
ਕੁੜੀ ਵੀ ਹੈ ਵਿੱਚ।
ਆ ਕਿੰਨੀ ਗਲੀ ਹੈ? ਇਹ ਕਿੰਨੀ ਗਲੀ ਹੈ?
ਰੀਤ ਨਾ ਛੇੜ ਪੁੱਤ,
ਇਹ ਕਿੰਨੀ ਗਲੀ ਹੈ?
ਮੰਮਾ ਤੇ ਡੁੱਲ ਗਿਆ।
ਕਿੱਦਾਂ?
ਕਾਲੀ ਮੂਰੇ ਟੋਏ ਲਫਾਫਾ ਖੋਲਣ ਲੱਗੇ।
ਅੱਜ ਨਾ ਸਰੀਰ ਜਿਹਾ ਕੰਬ ਜਿਹਾ ਜਿਹਾ ਤੇ
ਇਹ
ਹੁਣ ਖੁਸ਼ੀ ਜੀ ਵੀ ਆ।
ਛੇਤੀ ਛੇਤੀ ਕਰੋ।
ਕਿਆ ਛੇਤੀ ਕਰ,
ਇਹਦੇ ਵਿੱਚ ਕੀ ਪਿਆ?
ਦੇਖ ਕੇ ਕੁੜੀ ਪਰ ਨਾ ਪਾ ਦੀ ਦੁੱਧ ਤੋਂ ਗਰਮ।
ਯਾਰ 5 1 6।
ਦੇਖ ਕੇ ਦੇਖ ਕੇ ਦੇਖ ਕੇ। ਅੱਛਾ ਆਹ ਚੀਜ਼ ਆ, ਬਸ ਹੋ ਗਈ ਤਿਆਰ।
ਓ
ਇੰਨਾ ਕੀ ਕੰਮ ਤਾਂ ਹੈ,
ਇਹਨੂੰ ਬਣਾ।
ਐਡੇ ਉਹਦੇ ਚ ਨਾ ਘੁਮਾ ਇਹਨੂੰ, ਇਹਨੇ ਗਲੂਟੜੀ ਖਾ ਲੈ।
ਕੌਫੀ ਤਾਂ ਘੁਮਾ ਲਈ ਆਪਾਂ ਨੇ, ਇਹ ਤਾਂ ਹੁਣ ਸਾਰੇ ਦੁੱਧ 'ਚ ਰਲਦੀ ਹੈ।
ਹਾਂ,
ਲਓ ਜੀ, ਬਣ ਕੇ ਤੁਹਾਡੀ ਕੌਫੀ ਤਿਆਰ ਆ।
ਮੈਨੂੰ ਤਾਂ ਲੱਗਦਾ ਨਹੀਂ ਹੈਗਾ।
ਕੌਫੀ ਤਿਆਰ ਆ, ਉਹ ਐਂ ਬਣਾਉਂਦਾ, ਉਹ ਨਹੀਂ ਮੰਗਾਇਆ, ਆਪਾਂ ਨੂੰ ਕੀ ਪਤਾ, ਆਪਾਂ ਕਦੇ ਕਰਿਆ ਨਹੀਂ।
ਉਹ ਢਿੱਡ ਜੀ ਖਾ ਲਈ ਹੈ, ਬਸ ਮੁੜ ਕੇ ਗੋਹੀ
ਪਾਪਾ ਤਾਂ ਪਾਪਾ ਕਹਿੰਦੀ ਟੱਕਲ ਕਹਿੰਦੀ।
ਹਾਏ, ਫੂਕਤੀ।
ਕੋਲਡ ਕਾਫੀ ਵੀ ਬਣ ਸਕਦੀ ਇਹਦੇ ਨਾਲ।
ਇਹਨੂੰ ਫਰਿੱਜ ਚ ਲਾ ਤੇ ਕੋਲਡ ਕਾਫੀ ਬਣ ਜਣੀ। ਇਹਦਾ ਕਿਆ ਹੈ? ਦੁੱਧ ਨੂੰ ਪਹਿਲਾਂ ਇੱਕਣਾ ਦੂਜਾ ਗਰਮ ਦੁੱਧ ਨੂੰ ਫਰਿੱਜ ਚ ਲਾਉਂਦੇ ਆਪਾਂ, ਫਿਰ ਕੰਮ ਖਰਾਬ ਆ। ਜੇ ਇਹਨੂੰ ਠੰਡਾ ਕਰਕੇ।
ਡੈਡੀ, ਤੁਸੀਂ ਪੀਣੀ ਆ? ਰੋਟੀ ਖਾ ਕੇ ਪੀਣਗੇ।
ਡੈਡੀ ਨੂੰ ਪਹਿਲਾਂ ਪ੍ਰਸ਼ਾਦਾ ਛਕਣ ਦੇ ਡੈਡੀ ਨੂੰ।
ਹਾਂ।
ਮੈਂ ਕਹਿੰਦਾ ਮੈਂ ਇਹਨੂੰ ਨਾ
ਜੋ ਮਰਜ਼ੀ ਖੋਆ ਬਣਾ ਲਾ, ਕੁਛ ਬਣਾ ਲਾ।
ਉਹ ਮੈਂ ਦੇ
ਹਾਂ, ਕਿਆ ਦੇ ਦੋ ਪੁੱਤ?
ਮਸ਼ੀਨ ਨਹੀਂ ਚੱਕਣੀ ਬਾਰ ਬਾਰ, ਉਹ ਖੇਡਣੀ ਵਾਲੀ ਚੀਜ਼ ਨਹੀਂ।
ਪਲੀਜ਼ ਦੇ ਦੇ।
ਲੈ।
ਮਾਮੇ ਵਾਸਤੇ ਲੈ ਕੇ ਆਉਂਦੀ ਪੁੱਤੋ। ਕਿਆ ਦੇ ਦੇ?
ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ ਹੁੰਦਾ।
ਪਾਪਾ ਨੂੰ ਚਲਾ ਕੇ ਦਿਖਾਉਣੀ ਹੈ।
ਪਾਪਾ ਨੂੰ ਚਲਾ ਕੇ ਦਿਖਾ।
ਵਾਹਿਗੁਰੂ ਸਤਨਾਮ। ਮੈਨੂੰ ਤਾਂ ਪਤਾ ਪੁੱਤ ਚਲਾਉਣ ਦਾ, ਮੈਂ ਤਾਂ ਸੈੱਲ ਪਾਇਆ ਇਹਦੇ ਚ। ਏ ਚਲੋ ਵੀ।
ਤੇ ਹੱਥ ਵਿੱਚ ਵਿੱਚ ਲਾਤੀ।
ਰਸੋਈ ਦੇ ਵੀ ਰੰਗ ਢੰਗ ਦਾ ਬਣ ਗਿਆ ਨਾ, ਆ ਕੱਪੜਾ ਜਿਹਾ ਵਿਛਾ ਕੇ ਉੱਪਰਲੀ ਦਾ।
ਕੱਪੜਾ ਵੀ ਵਧੀਆ ਲਈ ਸਰਿੰਦਰ।
ਹਾਂ।
ਟੈਕ ਤੇ ਜਾਣਾ ਕੋਈ।
ਇੰਨੇ ਚ ਚੱਲ ਜਾਣ ਤੇ ਭਲਾਈ ਆ।
ਚੱਲੀਏ ਹੁਣ ਆਪਾਂ।
ਅੱਜ ਮੈਂ ਨਾਨੇ ਕੋਲ ਜਾਣਾ ਹੈ।
ਓਏ, ਤੇਰਾ ਮਾਮਾ ਕਿਆ ਹੈ, ਦੱਸੀ?
ਮਾਮਾ ਦੱਸੀ ਕੀ ਆ?
ਹਾਂ।
ਮੇਰਾ ਮਾਮਾ ਸ਼ੇਰ ਹੈ।
ਇੱਧਰ ਇੱਧਰ ਮੂੰਹ ਕਰਕੇ ਦੱਸ।
ਮੂੰਹ ਕਰਕੇ। ਦੱਸੀ।
ਹਾਂ।
ਇੱਧਰ ਮੂੰਹ ਕਰਕੇ ਦੱਸੀ, ਇੱਧਰ ਕਰਕੇ ਦੱਸੀ, ਥਾਪੀ ਮਾਰ ਕੇ।
ਮੇਰਾ ਮਾਮਾ ਸ਼ੇਰ ਹੈ।
ਚੱਲ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ।